ਐ ਸ਼ਰਨਜੀਤਪੁਰ ਬਲਾਕ ਪ੍ਰਧਾਨ ਫਰੀਦਕੋਟ ਇਹ ਸਾਨੂੰ ਧਰਨੇ ਲਾਉਣ ਦੀ ਤਾਂ ਲੋੜ ਪਈ ਆ ਕਿ ਭੈਣ ਜੀ ਹਰਗੋਬਿੰਦ ਜੋ ਕਿ 31 ਸਾਲਾਂ ਤੋਂ ਸਾਡੇ ਵਾਸਤੇ ਸਰਕਾਰਾਂ ਨਾਲ ਲੜਦੇ ਆ ਪਰ ਕਦੇ ਵੀ ਕਿਸੇ ਸਰਕਾਰ ਨੇ ਅਜਿਹਾ ਨਹੀਂ ਕੀਤਾ ਜੋ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਆ ਬਿਨਾ ਗੱਲ ਤੋਂ ਬਿਨਾ ਵਜ੍ਹਾ ਤੋਂ ਹਰਗੋਬਿੰਦ ਕੌਰ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਅਸੀਂ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੀਆਂ ਜੋ ਸਰਕਾਰ ਇਹ ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਾਂਗੇ ਜੇ ਇਹ ਆਪਣੀਆਂ ਆਵਾਜ਼ਾਂ ਤੋਂ ਆਵਾਜ਼ ਆ ਜਾਂ ਠੀਕ ਆ ਨਹੀਂ ਤੇ ਅੱਗੇ ਤੋਂ ਅਸੀਂ ਇਸ ਤੋਂ ਵੀ ਵੱਡਾ ਸੰਘਰਸ਼ ਵਿੜਾਂਗੇ ਹਾਂਜੀ ਮੈਂ ਸਰਬਜੀਤ ਕੌਰ ਸਰਕਲ ਪ੍ਰਧਾਨ ਫਰੀਦਕੋਟ ਅਸੀਂ ਅੱਜ ਸਾਡਾ ਜਿਹੜਾ ਰੋਸ ਮਾਰਚ ਪ੍ਰਦਰਸ਼ਨ ਸੀਗਾ ਇਸੇ ਸਬੰਧ ਸੇ 16 ਮਈ ਨੂੰ ਭੈਣ ਜੀ ਦੀ ਗਵਾਹੀ ਦੇ ਵਿੱਚ ਹੀ ਅਸੀਂ ਪੰਜਾਬ ਕਰ ਰਹੇ ਹਾਂ ਤੇ ਅੱਜ ਅਸੀਂ ਜਿਹੜਾ ਇੱਥੋਂ ਵਾਲਾ ਪ੍ਰਦਰਸ਼ਨ ਹੈ ਇਹ ਭੈਣ ਜੀ ਸ਼ਰਨਜੀਤ ਕੌਰ ਦੀ ਗਵਾਹੀ ਦੇ ਬਲਾਕ ਪ੍ਰਧਾਨੀਚ ਕਰ ਰਹੇ ਹਾਂ ਤੇ ਸਾਡਾ ਸਰਕਾਰ ਨਾਲ ਇੱਕੋ ਹੀ ਰੋਸ ਹੈ ਵੀ ਸਾਡੀ ਭੈਣ ਜੀ ਸਾਡੇ ਹੱਕਾਂ ਵਾਸਤੇ 31 ਸਾਲ ਤੋਂ ਲੜ ਰਹੀ ਹੈ ਤੇ ਜਦੋਂ ਵੀ ਇਹ ਸਰਕਾਰ ਆਈ ਹੈ ਜਦੋਂ ਦੀ 2 ਸਾਲ ਤੋਂ ਸਾਨੂੰ ਕੋਈ ਰੈਗੂਲਰ ਤਨਖਾਹਾਂ ਨਹੀਂ ਮਿਲ ਰਹੀਆਂ ਕੋਈ ਵੀ ਸਾਨੂੰ ਸੂਰਤ ਜਿਹੜੀ ਨਹੀਂ ਮਿਲ ਰਹੀ ਸਾਨੂੰ ਤੰਗ ਪਰੇਸ਼ਾਨ ਕਰੀ ਜਾਂਦੀਆਂ ਬੰਨਸ ਬੰਨੀਆਂ ਜਿਹੜੀ ਚਿੱਠੀਆਂ ਕੱਢੀਆਂ ਜਾਂਦੀਆਂ ਨੇ ਹਰ ਤਰ੍ਹਾਂ ਦੀਆਂ ਹਰ ਥੋੜਾ ਸਾਡਾ ਮੈਡੀਕਲ ਬੰਦ ਕਰਤਾ ਕੱਲੇ ਕੁਝ ਬੰਦ ਕਰਤਾ ਤੇ ਇਹਨਾਂ ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ ਵੈ ਰਾਜ ਕੇ ਪਰ ਅਸੀਂ ਇਸ ਸਰਕਾਰ ਨੂੰ ਜਿਹੜਾ ਮੂੰਹ ਤੋੜਵਾ ਜਵਾਬ ਦੇਵਾਂਗੇ ਜੇਕਰ ਸਾਡੀਆਂ ਇਹ ਮੰਗਾਂ ਨਾ ਮੰਨਣਗੇ ਤੇ ਇਸ ਕਰਕੇ ਸਾਨੂੰ ਪਰੇਸ਼ਾਨ ਕਰ ਰਹੇ ਭੈਣ ਜੀ ਨੂੰ ਵੀ ਕਰ ਰਿਹਾ ਹੈ ਕਿ ਹਰ ਟਾਈਮ ਨਮੀ ਨਮੀ ਪੱਤਰ ਤੇ ਨਮੀ ਨਮੀ ਧੰਕੀਆਂ ਜਿਹੜੀਆਂ ਜਾਰੀ ਹੁੰਦੀਆਂ ਨੇ ਪਰ ਅਸੀਂ ਇਹਦਾ ਸਾਰਾ ਫਰੀਦਕੋਟ ਜ਼ਿਲ੍ਹਾ ਵੀ ਬਾਕੀ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਸੀ ਇਹਦਾ ਪੂਰ ਨਖੇਦੀ ਕਰਦੇ ਐ ਇਸ ਸਰਕਾਰ ਦੀ ਤੇ ਇਸੇ ਸਬੰਧ ਵਿੱਚ ਅਸੀਂ ਪੰਜਾਬ ਸਰਕਾਰ ਦਾ ਜੂਤਲਾ ਬੁੱਕਿਆ ਦੇਖੋ ਜੀ ਪੰਜਾਬ ਸਰਕਾਰ ਜਦੋਂ ਜੀ ਬਣੀ ਆ ਨਾ ਤਾਂ ਸਾਨੂੰ ਕੋਈ ਅੰਗਣਵਾੜੀ ਸੈਂਟਰਾਂ ਦੀ ਸਹੂਲਤ ਮਿਲੀ ਐ ਤੇ ਨਾ ਹੀ ਸਾਡਾ ਜਿਹੜਾ ਮਾਨਪੁੱਤ ਆ ਉਹ ਇਹਨਾਂ ਨੇ ਡਬਲ ਕਰਨ ਦੇ ਆਏ ਸੀਗੇ ਵੀ ਡਬਲ ਕਰਾਂਗੇ ਉਹ ਵੀ ਨਹੀਂ ਕੀਤਾ ਕੋਈ ਸਾਡੇ ਅੰਗਣਵਾੜੀ ਸੈਂਟਰਾਂ ਦੀ ਸਹੂਲਤ ਨਹੀਂ ਉਲਟਾ ਪਿਛਲੀਆਂ ਸਰਕਾਰਾਂ ਨੇ ਸਾਡੇ ਬੱਚੇ ਕੋਈ ਸਿਸਟਮਸ ਤੋਂ ਤੋਂ 6 ਸਾਲ ਦੇ ਇਸ ਸਰਕਾਰ ਨੇ ਸਾਡੇ ਬੱਚੇ 3 ਸਾਲ ਤੋਂ ਛੋਟੇ ਵੀ ਖੋ ਕੇ ਸਕੂਲਾਂ 'ਚ ਬਿਠਾ ਦੇ ਸਾਡੇ ਸੈਂਟਰ ਬਿਲਕੁਲ ਖਾਲੀ ਕਰਤੇ ਸਰਕਾਰ ਜਿਹੜੀ ਸਕੀਮ ਨੂੰ ਬਹੁਤ ਖੋਖਲੀ ਕਰੀ ਜਾਂਦੀ ਹੈ ਅਸੀਂ ਇਹਦਾ ਪੂਰਜੋਰ ਵਿਰੋਧ ਕਰਦੇ ਆਂ ਡਟਮਾ ਦਾ ਮੁਕਾਬਲਾ ਵੀ ਕਰਾਂਗੇ ਅਸੀਂ ਇਹਨਾਂ ਦਾ ਜਿਹੜਾ ਵੋਟਾਂ ਦੇ ਵਿੱਚ ਇਹਨਾਂ ਨੂੰ ਪੂਰਾ ਪੂਰਾ ਮਤਲਬ ਇਹਨਾਂ ਦਾ ਮੁਕਾਬਲਾ ਕਰਾਂਗੇ ਅਸੀਂ ਵਿਰੋਧ ਕਰਾਂਗੇ ਵੱਧ ਤੋਂ ਵੱਧ ਸਾਡਾ ਜੋ ਭੈਣ ਜੀ ਸਾਡੀ ਮੀਡੀਆ ਮੀਟਿੰਗ ਰੱਖਣ ਜਾ ਰਹੇ ਜਦੋਂ ਵੀ ਮੀਟਿੰਗ ਰੱਖਣਗੇ ਜੋ ਉਹਨਾਂ ਦੀ ਜੋਗ ਅਗਵਾਈ ਚ ਮੀਟਿੰਗ ਦੇ ਵਿੱਚ ਗੱਲਬਾਤ ਹੋਊਗੀ ਉਹਦੇ ਵਿੱਚ ਅਸੀਂ ਸਾਨੂੰ ਅਗਲਾ ਪ੍ਰੋਗਰਾਮ ਜਿਹੜਾ ਲਿਖਣੇ ਦੱਸਾਂਗੇ